ਬੰਦਾ ਕਦੇ ਵੀ ਔਰਤ ਨੂੰ ਮਨੋਂ ਗਾਲ ਨਹੀਂ ਕੱਢਦਾ ਹੁੰਦਾ, ਪਰ ਜਿਹੜੀ ਔਰਤ ਰਿਪਲਾਈ ਕਰਦੀ ਹੈ ਬੰਦੇ ਨੂੰ ਵੀ ਤੇਰੀ ਮਾਂ ਐਂ ਆ, ਤੇਰੀ ਭੈਣ ਆ, ਉਹ ਇੱਕ ਮਨੋਂ ਐਨ ਗੱਲ ਕਰਕੇ ਕੱਢਦੀ ਹੈ ਗਾਲ, ਜਿਹੜੀ ਕਿ ਔਰਤ ਨੂੰ ਗਾਲ ਨਹੀਂ ਸ਼ੋਭਦੀ। ਠੀਕ ਹੈ, ਮੈਂ ਕਹਿਣਾ ਚਲੋ ਬੰਦਾ ਦੀ ਵਾਸਤੇ ਵੀ ਬਹੁਤ ਗਲਤ ਗੱਲ ਹੈ। ਮੈਂ ਵੀ ਆਪਣੇ ਆਪ ਨੂੰ ਗਲਤੀਆਂ ਮੰਨਦਾ ਕਿ ਕਦੇ ਵੀ ਕਿਸੇ ਵੀ ਧੀ ਭੈਣ ਨੂੰ ਗਾਲ ਕੱਢਣੀ ਬਹੁਤ ਮਾੜੀ ਹੈ, ਪਰ ਮੈਂ ਕਈ ਥਾਵਾਂ ਤੇ ਇਹ ਗਾਲ ਦੀ ਵਰਤੋਂ ਉੱਥੇ ਕਰਦਾ ਜਿੱਥੇ ਕਿਤੇ ਫਾਇਦਾ ਹੁੰਦਾ ਹੋਵੇ, ਹਨਾ। ਮੈਨੂੰ ਇਹ ਹੁੰਦਾ ਮੈਂ ਬਾਹਰ ਵਰਤੋਂ ਕਰਦਾ, ਪਰ ਜਿਹੜੀਆਂ ਕੁੜੀਆਂ ਦੀ ਇਹ ਜਿਹੜੀ ਗੱਲ ਆ ਨਾ, ਜਿਹੜੀ ਤੈਂ ਗੱਲ ਕਹੀ ਹੈ, ਬਿਲਕੁਲ ਸਿਆਣੀ ਗੱਲ ਹੈ ਵੀ ਜੇ ਬੰਦੇ ਨੇ ਇੱਕ ਗੱਲ ਕਹੀ ਹੈ ਤਾਂ ਮੈਂ ਪੰਜ ਕਹਾਂ, ਚਾਰ ਕਹਾਂ। ਇਹ ਜਿਹੜੀ ਕੁੜੀਆਂ ਦੀ ਗਲਤ ਗੱਲ ਹੈ, ਇਹ ਗੱਲ ਕੁੜੀਆਂ ਦੀ ਬਿਲਕੁਲ ਆਦਤ ਹੈ। ਉਹ ਇਹ ਨਹੀਂ ਸਮਝਦੇ ਮੇਰੇ ਘਰ ਵਾਲਾ ਇਹ, ਉਹ ਸਮਝਦੇ ਨੇ ਵੀ ਮੇਰੀ, ਜਿਵੇਂ ਆਪਾਂ ਜਿਵੇਂ ਕਹਿੰਦੇ ਆ ਵੀ ਉਹ ਸ਼ਰੀਕਾਂ ਨਾਲ ਹੀ ਹੁੰਦੀ ਆ, ਮੇਰਾ ਸ਼ਰੀਕ ਹੈ, ਵੀ ਮੈਂ ਨਾ ਟਾਈ ਫਸਾਵਾਂ, ਸਮਾਰ ਕੇ ਰਗੜਾਂ ਇਹਨੂੰ ਧਰ ਕੇ, ਠੀਕ ਹੈ। ਮੈਨੂੰ ਇੱਕ ਗੱਲ ਕਹੀ, ਮੈਨੂੰ ਦੋ ਕਹਾਂ। ਜਿਹਨੇ ਕੋਈ ਮਾੜੀ, ਤੁਹਾਡੇ ਵਿੱਚ ਬਰਦਾਸ਼ਤ ਸ਼ਕਤੀ ਜ਼ਿਆਦਾ ਹੋਣੀ ਚਾਹੀਦੀ ਹੈ, ਜਿਹੜੀ ਕਿ ਔਰਤ ਦੇ, ਜਿਹੜੀ ਮੈਂ ਤੁਹਾਨੂੰ ਗੱਲ ਕਹੀ ਹੈ ਨਾ, ਔਰਤ ਤੇ ਮਰਦ ਦੇ ਵਿੱਚ ਫਰਕ ਇਹੀ ਹੈ, ਔਰਤ ਦੇ ਵਿੱਚ ਬਰਦਾਸ਼ਤ ਸ਼ਕਤੀ ਵੱਧ ਹੋਣੀ ਚਾਹੀਦੀ, ਜਿਹੜੀ ਕਿ ਕੁੜੀਆਂ ਦੇ ਵਿੱਚ ਹੈ ਨਹੀਂ।